ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਵਿੱਚ ਸ਼ਾਮਲ ਇੱਕ ਸ਼ੱਕੀ ਨਸ਼ਾ ਤਸਕਰ ਦੇ ਘਰ ਤਲਾਸ਼ੀ ਮੁਹਿੰਮ ਚਲਾਈ ਗਈ ਅਤੇ ਛਾਪੇਮਾਰੀ ਦੌਰਾਨ ਸ਼ੱਕੀ ਦੇ ਘਰੋਂ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਬਲਕਿ 2 ਕਰੋੜ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਦੱਸ ਦਈਏ ਕਿ ਕਰੰਸੀ ਦੀ ਹੋਰ ਗਿਣਤੀ ਅਤੇ ਤਲਾਸ਼ੀ ਮੁਹਿੰਮ ਚੱਲ ਰਹੀ ਹੈ। BSF ਅਧਿਕਾਰੀਆਂ ਨੇ ਕਿਹਾ ਕਿ ਬਰਾਮਦਗੀ ਸਰਹੱਦ ਪਾਰੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਖਤਮ ਕਰਨ ਦੇ ਲਈ ਫੋਰਸ ਦੀ ਮਜ਼ਬੂਤ ਵਚਨਬੱਧਤਾ ਨੂੰ ਦਰਸਾਉਂਦੀ ਹੈ। ਦੱਸ ਦਈਏ ਕਿ ਇਹ ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਸੀਮਾ ਸੁਰੱਖਿਆ ਬਲ ਨੂੰ ਵੱਡੀ ਕਾਮਯਾਬੀ ਮਿਲੀ ਹੈ। BSF ਨੇ ਚੋਣਾਂ ਤੋਂ ਇੱਕ ਦਿਨ ਬਾਅਦ ਇੱਕ ਨਸ਼ਾ ਤਸਕਰ ਦੇ ਘਰ ਛਾਪਾ ਮਾਰ ਕੇ ਕਰੋੜਾਂ ਰੁਪਏ ਦੀ ਡਰੱਗ ਮਨੀ ਨੂੰ ਜ਼ਬਤ ਕੀਤਾ ਹੈ। BSF ਨੂੰ ਸੂਚਨਾ ਮਿਲੀ ਸੀ, ਜਿਸ ਆਧਾਰ ਤੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਅੰਮ੍ਰਿਤਸਰ ਦੀ ਸਰਹੱਦ ਨਾਲ ਲੱਗਦੇ ਕੱਕੜ ਪਿੰਡ ਵਿੱਚ ਇਹ ਤਲਾਸ਼ੀ ਮੁਹਿੰਮ ਅਜੇ ਵੀ ਲਗਾਤਾਰ ਜਾਰੀ ਹੈ।
BSF ਵੱਲੋਂ ਆਈ ਇਨਫੋਰਮੇਸ਼ਨ ਦੇ ਬੇਸ ਤੇ ਐਸਐਸਪੀ ਸਰਦਾਰ ਸਤਿੰਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਨੂੰ ਕੱਕੜ ਥਾਣਾ ਲੋਪੋਕੇ ਦੇ ਘਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀਗੀ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਨੀ ਜਿਹੜੀ ਹੈ ਉਹ ਹਵਾਲਾ ਰਾਸ਼ੀ 'ਚ ਕਨਵਰਟ ਕਰਦੇ ਨੇ, ਜਿਸ ਦੇ ਆਧਾਰ ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ, ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ, ਇੰਡੀਅਨ ਕਰੰਸੀ ਦੇ ਮਿਲੇ, ਜੋ counting machine, money counting machine ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਣਿਆ ਗਿਆ, ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1,97,14,650 ਰੁਪਏ ਜਿਹੜੇ ਹੈ ਬਣੇ ਸੀ, ਜਿਨ੍ਹਾਂ ਨੂੰ ਕਸਟਡੀ ਪੁਲਿਸ 'ਚ ਲਿਆ ਗਿਆ। ਤੇ ਇਹਨਾਂ ਦੇ ਪੈਸੇ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ, ਉਸ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ। ਇਸ ਤੋਂ ਇਲਾਵਾ ਇਹਨਾਂ ਦੇ ਦੋ ਬੇਟੇ ਨੇ, ਜਿਹੜੇ ਦੋਵੇਂ ਹੀ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ ਤੇ ਵੀ ਅਲੱਗ-ਅਲੱਗ NDPS act case registered ਨੇ। ਇੱਕ ਦਾ ਨਾਮ ਹੈ ਹਰਪੇਜ ਸਿੰਘ ਤੇ ਦੂਸਰੇ ਦਾ ਨਾਮ ਹੈਗਾ ਗੁਰਪ੍ਰੀਤ ਸਿੰਘ। ਤੇ ਇਹਨਾਂ ਤੋਂ ਉਸ ਤੋਂ ਇਲਾਵਾ ਪੰਜ ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ। ਇਹ ਡਰੱਗ ਮਨੀ ਹੈ ਜੀ, ਜਿਹੜੀ ਇੱਧਰ ਡਰੱਗ ਆ ਜਾਂਦੀ ਹੈ, ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ ਹੈ ਉਹ ਹੈ ਜੀ।
ਤੁਸੀਂ ਹਵਾਲਾ ਦੀ ਗੱਲ ਕੀਤੀ, ਹਵਾਲਾ ਕਿਵੇਂ ਕਰਦੇ?
ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰਾਂ ਨੂੰ ਪੈਸਾ ਅੱਗੇ ਦੇਣਾ ਹੁੰਦਾ ਹੈ, ਇਹ ਉਹਨੂੰ ਪਹਿਲਾਂ ਆਪਣੇ ਡਰੱਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਟ੍ਰਾਂਸਫਰ ਕਰਦੇ।
ਪੈਸੇ ਭੇਜਦੇ ਕਿਸ ਤਰ੍ਹਾਂ ਸਰ ਇਹ ਰਕਮ ਸੀ ਉਹਨੂੰ ਕਿਸ ਤਰ੍ਹਾਂ?
ਸਰ, ਆਹ ਦੇਖਣ ਤੇ ਬੜੇ ਮਾੜੇ ਘਰ ਦੇ ਲੱਗਦੇ ਆ, ਪੜ੍ਹੇ ਲਿਖੇ ਵੀ ਨਹੀਂ ਲੱਗਦੇ ਇੰਨੇ।
ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ।
ਕਿੰਨੇ ਸਮੇਂ ਤੋਂ ਐਕਟਿਵ ਹੈਗੇ ਨੇ ਸਰ?
ਇਹ ਵੀ ਇਨਵੈਸਟੀਗੇਸ਼ਨ ਦਾ ਅਜੇ ਚੱਲ ਰਿਹਾ, ਕਿਉਂਕਿ ਅਰੈਸਟ ਕੀਤੇ ਨੇ ਥੋੜ੍ਹੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਸਰ, ਲੱਗਦਾ ਕਿ ਹੋਰ ਵੀ ਸਾਥੀ ਹੋਣਗੇ ਇਹਦੇ ਨਾਲ?
ਬਿਲਕੁਲ ਜੀ, ਡਿਊਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
Weapon sir?
ਨਹੀਂ।
ਸਰ,
ਸੀਮਾ ਕੋਈ ਮਿਲ ਗਿਆ ਜੀ ਇਹਨਾਂ ਕੋਲ?
BSF ਵੱਲੋਂ ਇਨਫੋਰਮੇਸ਼ਨ ਸੀ?
ਬਿਲਕੁਲ ਜੀ, ਹਾਂ, BSF ਦੇ।
ਸਰ, ਇਹ ਬਲਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦੇ ਵੀ ਖਿਲਾਫ FIR ਦਰਜ ਹੈਗੀ?
ਨਹੀਂ, ਇਹਨਾਂ ਦੇ ਖਿਲਾਫ ਪਹਿਲਾਂ ਨਹੀਂ।
ਸਰ, ਬੇਸਿਕਲੀ ਹੈ ਕੌਣ ਆ, ਕੰਮ ਕੀ ਕਰਦੇ ਸੀਗੇ ਤੇ ਇਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਸੀ ਪਿੰਡ ਦੇ ਵਿੱਚ?
ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕਿਉਂਕਿ ਅਜੇ ਇਹਨਾਂ ਨੂੰ ਇਹਨਾਂ ਦਾ ਵਾਰੰਟ ਉਹ ਲੈ ਕੇ ਰਿਮਾਂਡ, ਫਿਰ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਕੇ ਅਗਲੀਆਂ ਗੱਲਾਂ ਡੂੰਘਾਈ ਨਾਲ ਜਿਹੜੀਆਂ ਕਰਾਂਗੇ ਕਲੀਅਰ।
ਕਿੰਨੇ ਪੜ੍ਹੇ ਲਿਖੇ ਨੇ ਇਹ ਲੋਕ? ਕੋਈ ਐਜੂਕੇਸ਼ਨ ਦਾ ਕੋਈ ਸਿਸਟਮ?
ਨਹੀਂ, ਇਹ ਚੱਲ ਰਹੀ ਹੈ ਜੀ ਅਜੇ। ਇਹਨਾਂ ਨੂੰ ਕਿੱਥੋਂ ਕਿੱਥੋਂ ਪੜ੍ਹੇ ਨੇ, ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ, ਉਹ ਪੁੱਛਗਿੱਛ ਚ
ਦੋਨੋਂ ਬੇਟੇ ਕਿੰਨਾ ਚਿਰ ਤੋਂ ਅੰਦਰ ਹੈਗੇ ਸੀ?
ਹਾਂਜੀ।
ਦੋਨੋਂ ਬੇਟੇ ਤੁਸੀਂ ਕਿਹਾ ਨਾ, ਉਹਨਾਂ ਦੇ ਵੀ ਐਂਟੀ
ਹਾਂ, ਉਹਨਾਂ ਦੇ ਚਾਰ, ਇੱਕ ਤੇ ਚਾਰ ਕੇਸ ਰਜਿਸਟਰਡ ਨੇ, ਇੱਕ ਤੇ ਇੱਕ ਕੇਸ ਹੈ।
ਇਹ ਪਾਕਿਸਤਾਨ ਵੀ ਜਾ ਕੇ ਆਏ ਨੇ ਜਾਂ ਕਿਸ ਤਰ੍ਹਾਂ ਸੰਪਰਕ?
ਨਹੀਂ, ਇਹ ਗੱਲ ਅਜੇ ਕਲੀਅਰ ਨਹੀਂ ਹੋਈ।
ਸਰ, ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਜਾਂ ਰਿਸ਼ਤੇਦਾਰ ਰਾਉਂਡ ਅਪ ਕੀਤਾ ਗਿਆ ਜੀ?
ਨਹੀਂ ਜੀ, ਇਹਨਾਂ ਦੋਵਾਂ ਤੋਂ ਇਲਾਵਾ।
ਸਰ, ਇਹ ਕਿਸਾਨ ਹੈਗੇ ਆ ਕਿ ਹੋਰ ਕੋਈ ਵੀ ਕਾਰੋਬਾਰ ਕਰਦੇ ਆ ਵੱਖਰੇ?
ਇਹ ਦੱਸਾਂਗੇ ਜੀ, ਅਜੇ ਪੁੱਛ ਲਈਏ ਨਾ, ਜੋ ਪੁੱਛ ਗਿੱਛ ਚ ਆਏਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ।
ਇਹ ਫਿਰ ਘਰੇ ਸਰ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ?
ਹਾਂਜੀ।
ਘਰੋਂ ਫੜੇ ਇਹਨਾਂ ਨੂੰ?
ਹਾਂਜੀ।
ਜਿਹੜਾ ਕੈਸ਼ ਕਿੱਥੇ ਲੁਕੋ ਕੇ ਰੱਖਿਆ ਸੀ ਸਰ ਘਰ ਵਿੱਚ ਇਹਨਾਂ ਨੇ?
ਇਹਨਾਂ ਦੇ ਤਿੰਨ ਬੈਗ ਸੀ ਜੀ ਅਲੱਗ-ਅਲੱਗ, ਇਹਨਾਂ ਚ ਪਾਇਆ ਹੋਇਆ ਸੀਗਾ cash।
ਤੇ ਸਰ, ਹੋਰ ਕੁਝ ਇਹਨਾਂ ਤੋਂ ਕੋਈ ਦਸਤਾਵੇਜ਼ ਮਿਲੇ ਹੋਣਗੇ, ਕੋਈ ਇਦਾਂ ਦੀ ਕੋਈ ਚੀਜ਼?
ਨਹੀਂ, ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ। ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ, ਸ਼ੇਅਰ ਕਰਾਂਗੇ।
ਮੋਬਾਈਲ ਜਾਂ ਲੈਪਟਾਪ?
ਇੱਕ ਇਹਨਾਂ ਤੋਂ ਪੰਜ ਮੋਬਾਈਲ ਹੈ, ਇੱਕ ਲੈਪਟਾਪ ਹੈ ਜੀ।
ਉਹਨਾਂ ਤੋਂ ਕੋਈ ਇਨਫੋਰਮੇਸ਼ਨ ਮਿਲੀ?
ਹਾਂਜੀ।
ਉਹਨਾਂ ਤੋਂ ਕੋਈ ਇਨਫੋਰਮੇਸ਼ਨ?
ਉਹ ਭੇਜਾਂਗੇ ਜੀ, ਉਹਨਾਂ ਤੋਂ ਕਰਾਂਗੇ clear।
Drone through ਮੰਗਾਉਂਦੇ ਸੀ ਸਮਾਨ, ਕੰਸਾਈਨਮੈਂਟ ਸੀ?
ਹਾਂਜੀ।
ਕੰਸਾਈਨਮੈਂਟ ਜਿਹੜੀ ਆਉਂਦੀ ਹੈ ਡਰੋਨ?
ਕਿਸ ਤਰ੍ਹਾਂ ਮੰਗਾਉਂਦੇ ਸੀ, ਕੀ ਕਰਦੇ ਸੀ?
ਨਹੀਂ, ਡਰੋਨ ਵਗੈਰਾ ਨਹੀਂ ਕੋਈ।
ਤੇ ਸਰ, ਇਹ ਕਿੰਨੇ ਵਜੇ ਗ੍ਰਿਫਤਾਰੀ ਪਈ ਹੈ ਇਹਨਾਂ ਦੀ?
ਕੀ ਜੀ?
ਗ੍ਰਿਫਤਾਰੀ ਕਿੰਨੇ ਵਜੇ ਪਈ ਹੈ ਇਹਨਾਂ ਦੀ?
ਜਦੋਂ ਫੜੇ ਗਏ ਉਦੋਂ ਹੀ ਪਾਤੀ ਜੀ ਨਾਲ।